ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਕੁੜਤੀ ਦੀ ਕਟਿੰਗ ਕਰਨੀ ਸਿੱਖਾਂਗੇ। ਕੁੜਤੀ ਦੀ ਲੰਬਾਈ ਆਪਾਂ 40 ਇੰਚ ਤਿਆਰ ਕਰਨੀ ਹੈਗੀ। 40 ਇੰਚ ਦੇ ਵਿੱਚ ਆਪਾਂ 4 ਇੰਚ ਐਡ ਕਰ ਲਾਂਗੇ। 40 ਇੰਚ ਆਪਣੀ ਪੂਰੀ ਤਿਆਰ ਕੁੜਤੀ ਹੈਗੀ, 4 ਇੰਚ ਆਪਾਂ ਐਡ ਕਰਾਂਗੇ। 2.5 ਇੰਚ ਨੀਚੇ ਫੋਲਡਿੰਗ ਦਾ ਤਰਪਾਈ ਆਪਾਂ ਫੋਲਡਿੰਗ ਕਰਾਂਗੇ ਤੇ 1 ਇੰਚ ਉੱਪਰ ਆਪਾਂ ਕਾਟ ਪਾਵਾਂਗੇ ਮੂਰਲੇ ਪਾਸੇ ਤੇ ਪਿਛਲੇ ਪਾਸੇ ਤੇ ਆਪਾਂ ਅੱਧਾ ਇੰਚ ਕਾਟ ਪਾਵਾਂਗੇ। ਮੈਂ ਤੁਹਾਨੂੰ ਦੱਸੂਗੀ ਬਾਅਦ ਦੇ ਵਿੱਚ ਕਿ ਆਪਾਂ ਅੱਗੇ ਸਾਹਮਣੇ ਵਾਲੇ ਪਾਸੇ 1 ਇੰਚ ਕਾਟ ਕਿਉਂ ਪਾਵਾਂਗੇ। ਇਹ ਇੱਕ ਅੱਧਾ ਇੰਚ ਆਪਣਾ ਸਿਲਾਈ ਦਾ ਆ ਜਾਊਗਾ, ਇਸ ਕਰਕੇ 4 ਇੰਚ ਆਪਾਂ ਪੂਰਾ ਐਡ ਕੀਤਾ ਹੈਗਾ। ਘੇਰਾ ਇਹਨਾਂ ਦਾ ਆਪਾਂ 19 ਇੰਚ ਤਿਆਰ ਕਰਨਾ ਹੈਗਾ। ਇਹ ਮੈਂ ਆਹ ਕੱਪੜਾ ਆਪਾਂ ਫੋਰ ਫੋਲਡਿੰਗ ਇਹਦਾ ਕੀਤੀ ਹੋਈ ਹੈਗੀ। ਆ ਦੇਖੋ, ਪਹਿਲਾਂ ਆਪਾਂ ਆਹ ਕੱਪੜੇ ਨੂੰ ਇੱਕ ਵਾਰੀ ਆਪਾਂ ਫੋਲਡ ਕਰ ਲਿਆ। ਆ ਅਗਲਾ ਹਿੱਸਾ ਤੇ ਪਿਛਲਾ ਹਿੱਸਾ ਆਪਾਂ ਅਲੱਗ-ਅਲੱਗ ਰੱਖੇ ਹੋਏ ਨੇਗੇ। ਆ ਅਗਲਾ ਹਿੱਸਾ ਆਪਾਂ ਇਹ ਦੋ ਵਾਰੀ ਫੋਲਡ ਕੀਤਾ ਹੋਇਆ ਤੇ ਆ ਪਿਛਲਾ ਹਿੱਸਾ ਹੈਗਾ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਰੱਖਿਆ ਹੋਇਆ ਹੈਗਾ। ਬਾਅਦ ਦੇ ਵਿੱਚ ਆਪਾਂ ਨੀਚੇ ਤੋਂ ਇਹਨੂੰ ਅਲੱਗ ਕਰ ਦਾਂਗੇ। ਇਸ ਤਰ੍ਹਾਂ ਆਪਾਂ ਸੈੱਟ ਕਰ ਲਿਆ ਹੈਗਾ। ਇੱਧਰਲੇ ਪਾਸੇ ਆਪਣੀ ਫੋਰ ਫੋਲਡਿੰਗ ਹੋਈ, 1, 2, ਇਹ ਮੂਰਲਾ ਪਾਸਾ ਆ ਗਿਆ, 3, 4, ਫੋਰ ਫੋਲਡਿੰਗ ਹੈਗੀ ਆ। ਤੇ ਜਿਹੜਾ ਬੰਦ ਹਿੱਸਾ ਹੈਗਾ ਆਪਣਾ, ਆਹ ਦੇਖੋ, ਆ ਇੱਧਰਲੀ ਸਾਈਡ ਆਊਗਾ ਆਪਣਾ। ਇਸ ਗੱਲ ਦਾ ਤੁਸੀਂ ਧਿਆਨ ਰੱਖਣਾ ਹੈਗਾ। ਮਾਰਕਿੰਗ ਜਿਹੜੀ ਹੈ ਤੁਸੀਂ ਜਿਹੜਾ ਓਪਨ ਹਿੱਸਾ ਹੈਗਾ ਉਹਦੇ ਵਾਲੇ ਪਾਸੇ ਕਰਨੀ ਹੈਗੀ। ਦੇਖੋ, ਚੜਾਈ ਆਪਾਂ ਕੱਪੜੇ ਦੀ ਦੇਖੋ 11.5 ਇੰਚ ਲਈ ਹੋਈ ਹੈਗੀ। ਇਹਦਾ 19 ਇੰਚ ਜਿਹੜਾ ਆਪਣਾ ਘੇਰਾ ਆਪਾਂ ਨੇ ਤਿਆਰ ਕਰਨਾ ਹੈਗਾ ਤੇ 4 ਇੰਚ ਆਪਾਂ ਵੱਧ ਲਿਆ ਹੋਇਆ। ਮੈਂ ਥੋੜਾ ਜਿਹਾ ਕੱਪੜਾ ਵੱਧ ਹੀ ਲਿਆ ਹੋਇਆ ਹੈਗਾ ਸਾਈਡ ਤੇ, ਤੁਸੀਂ 3 ਇੰਚ ਵੀ ਰੱਖ ਸਕਦੇ ਹੋਗੇ ਚਾਕਾਂ ਦੀ ਫੋਲਡਿੰਗ ਦੇ ਲਈ। ਮੈਂ 4 ਇੰਚ ਰੱਖਿਆ ਹੋਇਆ ਹੈਗਾ ਕਿਉਂਕਿ ਮੈਂ ਤੇ ਪਾਈਪਿੰਗ ਕੱਢਣ ਵਾਲੀ ਹੈਗੀ, ਇਸ ਲਈ ਮੈਂ 2 ਇੰਚ ਐਕਸਟਰਾ ਰੱਖਿਆ ਹੋਇਆ ਹੈਗਾ। ਤੀਰਾ ਜਿਹੜਾ ਹੈਗਾ ਇਹਨਾਂ ਦਾ 11.5 ਇੰਚ ਤਿਆਰ ਹੈਗਾ, ਇਸ ਕਰਕੇ ਇਹਦਾ ਅੱਧਾ ਡਬਲ ਫੋਲਡ ਦੇਖੋ ਇੱਕ ਪਾਸੇ ਨੂੰ ਕੀਤਾ ਹੋਇਆ ਹੈਗਾ, ਤਾਂ ਇਸ ਕਰਕੇ 5.75 ਇੰਚ ਇਹਦਾ ਅੱਧਾ ਹੋਇਆ। 5.75 ਇੰਚ ਦੇ ਵਿੱਚ ਆਪਾਂ ਇੰਨਾ ਦੇਖੋ ਆ ਹੋਇਆ, 5.75 ਇੰਚ ਤੇ ਆਪਾਂ ਇੱਥੇ ਮਾਰਕ ਕਰ ਲਿਆ। ਇਹਦੇ ਵਿੱਚ ਅੱਧਾ ਇੰਚ ਆਪਾਂ ਸਿਲਾਈ ਦਾ ਐਡ ਕਰਨਾ ਹੈਗਾ, ਤਾਂ ਕਿੰਨੇ ਤੇ ਆਪਾਂ ਨਿਸ਼ਾਨੀ ਲਾਉਣੀ ਪਊਗੀ? 6.25 ਤੇ ਆਪਾਂ ਨੂੰ ਮਾਰਕਿੰਗ ਕਰਨੀ ਪਊਗੀ। ਇਹ ਦੇਖੋ, ਆਹ ਅੱਧਾ ਇੰਚ ਜਿਹੜਾ ਮੈਂ ਐਕਸਟਰਾ ਲਾਇਆ ਹੈਗਾ ਨਾ, ਇਹ ਆਪਣਾ ਸਿਲਾਈ ਦਾ ਮਾਰਜਨ ਹੈਗਾ। ਇੱਥੇ ਆਪਣੀ ਸਿਲਾਈ ਆਊਗੀ। ਆਹ ਮਾਰਜਨ ਆਪਾਂ ਐਕਸਟਰਾ ਰੱਖਿਆ ਹੋਇਆ ਹੈਗਾ ਸਿਲਾਈ ਦਾ। 8 ਇੰਚ ਮੋਢਾ ਇਹਨਾਂ ਦਾ ਤਿਆਰ ਹੈਗਾ। ਇੱਥੋਂ ਜੇ ਆਪਾਂ 6.25 ਇੰਚ ਲਾਇਆ ਹੈਗਾ ਤਾਂ 8 ਇੰਚ ਜਿਹੜਾ ਆਪਾਂ ਮੋਢਾ ਲਾਵਾਂਗੇ, ਇੱਥੇ ਵੀ ਆਪਾਂ ਧਿਆਨ ਰੱਖਾਂਗੇ ਇਸ ਗੱਲ ਦਾ। ਇੱਥੇ ਆਪਾਂ ਰਫ ਮਾਰਕਿੰਗ ਇੱਕ ਵਾਰੀ ਕਰ ਲਾਂਗੇ। ਜਿੰਨਾ ਇੱਥੋਂ ਆਪਾਂ ਨੇ ਮਾਰਕਿੰਗ ਕੀਤੀ ਹੋਈ ਹੈਗੀ ਓਨਾ ਹੀ ਇੱਥੇ ਹੋਣਾ ਚਾਹੀਦਾ, 6.25। ਬਿਲਕੁਲ ਸਟ੍ਰੇਟ ਲਾਈਨ ਆਪਣੀ ਹੋਣੀ ਚਾਹੀਦੀ ਹੈ। ਦੇਖੋ, ਆਪਣੀ ਮਾਰਕਿੰਗ 6.25 ਤੇ ਹੀ ਹੋਈ ਹੈਗੀ। ਇਹਨੇ ਜਿਹੜੀ ਇਹਨੂੰ ਆਪਾਂ ਸਟ੍ਰੇਟ ਕਰ ਲਾਂਗੇ ਇਸ ਤਰ੍ਹਾਂ। ਤੁਸੀਂ ਇੱਧਰਲੇ ਪਾਸੇ ਵੀ ਇਹਨੂੰ ਲਾਈਨ ਨੂੰ ਪੂਰੀ ਮਾਰ ਲਓ, ਹਨਾ। ਉਸ ਤੋਂ ਬਾਅਦ ਤੁਸੀਂ ਇਹਨੂੰ ਸਟ੍ਰੇਟ ਲਾਈਨ ਨੂੰ ਇਹਨੂੰ ਸਿੱਧੀ ਕਰ ਸਕਦੇ ਹੋ, ਤੁਸੀਂ ਸਕੇਲ ਦੀ ਮਦਦ ਦੇ ਨਾਲ ਵੀ ਕਰ ਲੈਂਦੇ ਹੋ। ਦੇਖੋ, ਇਹਨਾਂ ਦੋਵਾਂ ਨੂੰ ਸਿੱਧੇ ਕਰ ਲਓ ਮਾਰਕਿੰਗ ਨੂੰ।
ਇੱਥੇ ਅੱਧੇ ਇੰਚ ਦੀ ਆਪਾਂ ਕਾਟ ਪਾਵਾਂਗੇ, ਜਿਹੜੀ ਆਪਾਂ ਢਾਲ ਦਿੰਨੇ ਹੁੰਨੇ ਹੈਗੇ ਮੋਢੇ ਨੂੰ। ਇੱਥੇ ਅੱਧੇ ਇੰਚ ਤੇ ਆਪਾਂ ਮਾਰਕਿੰਗ ਕਰਾਂਗੇ ਤੇ ਸਿਰਫ ਫਰੰਟ ਵਾਲੇ ਪਾਸੇ 'ਚ, ਫਰੰਟ ਵਾਲੇ ਪੱਲੇ 'ਚ ਆਪਾਂ ਅੱਧਾ ਇੰਚ ਦੀ ਹੋਰ ਮਾਰਕਿੰਗ ਕਰਾਂਗੇ। ਆ 1 ਇੰਚ ਹੋ ਗਿਆ। ਜਿਹੜਾ ਮੈਂ ਤੁਹਾਨੂੰ ਕਿਹਾ ਸੀ ਮੈਂ ਬਾਅਦ 'ਚ ਦੱਸੂਗੀ, ਉਹ ਹੈਗਾ ਆ ਆਪਣਾ ਜਿਹੜਾ ਕਮੀਜ਼ ਹੈ, ਕੁੜਤੀ ਹੈ, ਪਿੱਛੇ ਨੂੰ ਡਿੱਗਣ ਲੱਗ ਜਾਂਦੀ ਹੈ ਆਪਣੀ। ਆਹ ਅੱਧਾ ਇੰਚ ਦੀ ਜਿਹੜੀ ਸਿਰਫ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਕਾਟ ਪਾਵਾਂਗੇ, ਇਹਦੇ ਨਾਲ ਤੁਹਾਡੀ ਕੁੜਤੀ ਕਦੇ ਵੀ ਬੈਕ ਵਾਲੀ ਸਾਈਡ ਨੂੰ, ਬੈਕ ਨੂੰ ਨਹੀਂ ਜਾਊਗੀ। ਆ 5, 5.25 ਆਪਾਂ ਇੰਚ ਗਲੇ ਦੀ ਇਹਦੀ ਚੌੜਾਈ ਰੱਖਾਂਗੇ। ਤਾਂ ਕੀ ਕਰਾਂਗੇ ਆਪਾਂ 5 ਇੰਚ ਦੇ ਹਿਸਾਬ ਨਾਲ 2.5 ਇੰਚ ਤੇ ਇੱਥੇ ਮਾਰਕਿੰਗ ਕਰ ਲਾਂਗੇ, ਕਿਉਂਕਿ ਆਪਣਾ ਗਲਾ ਆ ਜਾਊਗਾ। ਹੁਣ ਕੀ ਕਰਾਂਗੇ ਆਪਾਂ, ਜਿਹੜੀ ਇਹ ਢਾਲ ਹੈ ਮੋਢੇ ਦੀ, ਸਿਰਫ ਆਪਾਂ ਗਲੇ ਦੀ ਜਿੱਥੋਂ ਗਲੇ ਵਾਲਾ ਸਪੇਸ ਰੱਖ ਕੇ ਸਿਰਫ ਤੀਰੇ ਵਾਲੀ ਜਗ੍ਹਾ ਤੇ ਰੱਖਾਂਗੇ ਆਪਾਂ ਆਹ ਵਾਲਾ ਜਿਹੜਾ ਆਪਣਾ ਮੋਢੇ ਤੇ ਆਪਣੀ ਸਿਲਾਈ ਆਊਗੀ। ਦੇਖੋ, ਇਸ ਤਰ੍ਹਾਂ ਢਾਲ ਤੇ ਮਾਰਕਿੰਗ ਕਰ ਲਾਂਗੇ ਆਪਾਂ। ਵੈਸੇ ਤਾਂ ਅੰਦਾਜ਼ੇ ਦੇ ਨਾਲ ਵੀ ਆਪਾਂ ਕਟਿੰਗ ਕਰ ਲੈਂਦੇ ਹੁੰਦੇ ਆ, ਪਰ ਮੈਂ ਤੁਹਾਨੂੰ ਦਿਖਾ ਰਹੀ ਹਾਂ ਮਾਰਕਿੰਗ ਕਰਕੇ। ਇਹ ਆਪਾਂ ਦੋਨੇ ਪੱਲਿਆਂ ਦੀ ਆਹ ਵਾਲੀ ਢਾਲ ਹੈ ਜਿਹੜੀ, ਇਹ ਦੋਨੇ ਪੱਲਿਆਂ 'ਚ ਪਾਵਾਂਗੇ। ਤੇ ਇੱਥੇ ਵੀ ਮੈਂ ਇੱਕ ਮਾਰਕਿੰਗ ਤੁਹਾਨੂੰ ਕਰਕੇ ਦਿਖਾਉਣੀ ਆ। ਆਹ ਇੱਕ ਮਾਰਕਿੰਗ ਜਿਹੜੀ ਆਪਾਂ ਕਰ ਰਹੇ ਆ, ਇਹ ਸਿਰਫ ਆਪਾਂ ਫਰੰਟ ਵਾਲੇ ਜਿਹੜਾ ਪੱਲਾ ਉਹਦੇ ਤੇ ਕਰਾਂਗੇ। ਜਿਹੜੀ ਫਰੰਟ ਵਾਲੇ ਗਲੇ ਵਾਲੀ ਕਾਟ ਹੈਗੀ, ਇਹ ਆਪਾਂ ਬਿਲਕੁਲ ਇੱਥੋਂ ਗਲੇ ਤੱਕ ਹੀ ਲੈ ਕੇ ਜਾਵਾਂਗੇ। ਫਰੰਟ ਵਾਲਾ ਪੂਰਾ ਹੀ ਜਿਹੜਾ ਆਪਣਾ ਪੀਸ ਹੈਗਾ, ਉਹਨੂੰ ਆਪਾਂ ਇੱਥੇ ਕਟਿੰਗ ਕਰ ਲਾਂਗੇ, ਉੱਚਾ ਕਰ ਲਾਂਗੇ ਥੋੜਾ ਜਿਹਾ, ਤਾਂ ਕਿ ਕੁਰਤੀ ਪਿੱਛੇ ਵਾਲੀ ਸਾਈਡ ਨਾ ਆਪਣੀ ਜਾਵੇ। ਇਹ ਦੇਖੋ, ਆਹ ਮਾਰਕਿੰਗ ਤੇ ਆਪਾਂ ਫਰੰਟ ਵਾਲੇ ਪੱਲੇ ਦੀ ਇਹ ਮਾਰਕਿੰਗ ਤੇ ਕਾਟ ਕਰਾਂਗੇ, ਇੱਥੇ ਕਟਾਈ ਕਰਾਂਗੇ ਤੇ ਦੋਨਾਂ ਪੱਲਿਆਂ ਦੀ ਪਹਿਲਾਂ ਆਪਾਂ ਇੱਕ ਵਾਰ ਇੱਥੇ ਕਟਾਈ ਕਰ ਲਾਂਗੇ। ਹੁਣ ਆਪਾਂ ਮੋਢੇ ਦੀ ਜਿਹੜੀ ਕਟਾਈ ਕਰਨੀ ਹੈਗੀ, ਗੋਲਾਈ ਦੇ ਵਿੱਚ ਆਪਾਂ ਕਟਾਈ ਕਰਨੀ ਹੁੰਦੀ ਹੈ। ਇੱਥੋਂ ਲੈ ਕੇ ਇਹ ਦੇਖੋ, ਇੱਥੇ 2.5 ਇੰਚ ਤੇ ਆਪਾਂ ਇੱਕ ਮਾਰਕ ਕਰ ਲਾਂਗੇ, ਇਸ ਤਰ੍ਹਾਂ ਇੱਕ ਮਾਰਕ ਲਾ ਲਾਂਗੇ। ਇਹ ਆਪਣੇ ਬੈਕ ਵਾਲੀ ਜਿਹੜੀ ਕਾਟ ਹੈਗੀ, ਬੈਕ ਵਾਲੇ ਪਾਸੇ ਦੀ ਉਹ ਕਾਟ ਹੈਗੀ। ਤੇ ਜਿਹੜਾ ਸਾਹਮਣੇ ਵਾਲੀ ਕਾਟ ਹੈਗੀ ਆਪਣੀ, ਇਹ ਆਪਾਂ ਲਾਵਾਂਗੇ 1.5 ਇੰਚ ਤੇ, ਜਿਹੜੀ ਫਰੰਟ ਵਾਲੇ ਪੱਲੇ ਦੀ ਆਪਣੀ ਕਾਟ ਹੈਗੀ ਆ। 1 ਇੰਚ ਦੀ ਆਪਾਂ ਅੱਗੇ ਮੂਹਰਲੇ ਵਾਲੇ ਪਾਸੇ ਜਿਹੜੇ ਕਾਟ ਪਾਉਂਦੇ, ਉਹ ਵਾਲੀ ਕਾਟ ਹੈਗੀ। ਛਾਤੀ ਇਹਨਾਂ ਦੀ 17.5 ਇੰਚ ਤਿਆਰ ਹੈਗੀ। 17.5 ਇੰਚ ਦਾ ਅੱਧ ਹੋਇਆ ਆਪਣਾ 8.75। 8.75 ਦੇ ਵਿੱਚ ਆਪਾਂ ਅੱਧਾ ਇੰਚ ਜਿਹੜਾ ਹੈਗਾ ਪਲੇਟਸ ਦੇ ਵਿੱਚ, ਜਿਹੜਾ ਟੇਢੀ ਪਲੇਟ ਦੇ ਵਿੱਚ ਆਉਂਦਾ ਹੈਗਾ ਆਪਣਾ ਕੱਪੜਾ, ਉਹ ਲਾਵਾਂਗੇ ਆਪਾਂ। 9.25 ਇੰਚ ਤੇ ਆਪਾਂ ਮਾਰਕਿੰਗ ਕਰਾਂਗੇ ਇਹਦੀ ਇਸ ਤਰ੍ਹਾਂ। ਤੇ ਜਿਹੜਾ ਆਹ ਵਾਲਾ ਆਪਣੀ ਮਾਰਕਿੰਗ ਆਪਾਂ ਕੀਤੀ ਹੋਈ ਹੈਗੀ ਬੈਕ ਗਲੇ ਦੀ, ਪਹਿਲਾਂ ਆਪਾਂ ਬੈਕ ਨੂੰ, ਮੋਢੇ ਨੂੰ ਜਿਹੜੀ ਬੈਕ ਵਾਲੀ ਸਾਈਡ ਹੈਗੀ, ਇਹਨੂੰ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਮਿਲਾ ਦਾਂਗੇ। ਹੁਣ ਆਪਾਂ ਫਰੰਟ ਵਾਲੇ ਪੀਸ ਦੀ ਵੀ ਮਾਰਕਿੰਗ ਕਰ ਲਾਂਗੇ। ਫਰੰਟ ਤੇ ਆਪਾਂ ਜਿਹੜੀ ਕਾਟ ਪਾਉਣੀ, ਉਹਦੀ ਮਾਰਕਿੰਗ ਵੀ ਆਪਾਂ ਪਹਿਲਾਂ ਹੀ ਕਰ ਲਾਂਗੇ।
ਹੁਣ ਮਾਰਕਿੰਗ ਕਰਾਂਗੇ ਕਮਰ ਇਹਨਾਂ ਦੀ 15 ਇੰਚ। ਕਮਰ ਵਾਲੀ ਮਾਰਕਿੰਗ ਆਪਾਂ ਕਰ ਲਾਂਗੇ। ਇੱਥੇ ਤੋਂ ਇੱਥੇ ਆ ਕੇ ਆਪਣੀ ਕਾਟ ਹੈ ਜਿਹੜੀ ਕਮਰ ਵਾਲੀ, ਉਹ ਪਊਗੀ। ਕਮਰ ਆਪਣੀ ਇਹਨਾਂ ਦੀ 15 ਇੰਚ ਕਰਨੀ ਹੈਗੀ। 15 ਦਾ ਅੱਧ ਹੋਇਆ 7.5 ਤੇ 1 ਇੰਚ ਜਿਹੜਾ ਪਲੇਟਸ ਦੇ ਵਿੱਚ ਆਪਣਾ ਆਊਗਾ, ਆਪਾਂ ਉਹ ਲਾਵਾਂਗੇ। 8.5 ਇੰਚ ਤਿਆਰ ਇੱਥੇ ਆਪਣਾ ਕਮਰ ਦੀ ਆਪਾਂ ਮਾਰਕਿੰਗ ਕਰਾਂਗੇ। ਹੁਣ ਆਪਾਂ ਚਾਕਾਂ ਦੀ ਨਿਸ਼ਾਨੀ ਲਾਵਾਂਗੇ। ਉੱਪਰੋਂ ਆਪਾਂ ਪੂਰਾ ਇੰਚੀ ਟੇਪ ਧਰ ਕੇ ਇਹਨਾਂ ਦੀ 23 ਇੰਚ ਚਾਕ ਨੇਗੇ, 23 ਇੰਚ ਤੇ ਇੱਥੇ ਆਪਾਂ ਮਾਰਕਿੰਗ ਕਰ ਲਾਂਗੇ। ਤੇ ਇੱਥੇ ਆਪਾਂ ਹਿੱਪ ਦੀ ਮਾਰਕਿੰਗ ਕਰਾਂਗੇ। ਹਿੱਪ ਆਪਣੀ ਜਿੰਨੀ ਤਿਆਰ ਹੈਗੀ, ਉਹਦੇ ਹਿਸਾਬ ਨਾਲ ਹੀ ਆਪਾਂ ਕਰਾਂਗੇ। 19 ਇੰਚ ਹਿੱਪ ਇਹਨਾਂ ਦੀ ਤਿਆਰ ਹੈਗੀ। 9.5 ਤੇ ਆਪਾਂ ਮਾਰਕਿੰਗ ਕਰ ਲਾਂਗੇ। ਹੁਣ ਆਪਾਂ ਇਹਨਾਂ ਨਿਸ਼ਾਨੀਆਂ ਨੂੰ, ਜਿਹੜੇ ਮਾਰਕ ਆਪਾਂ ਲਾਏ ਨੇ, ਇਹਨਾਂ ਮਾਰਕ ਨੂੰ ਫਿਟਿੰਗ ਵਾਲੀ ਸਿਲਾਈ ਦੇ ਲਈ ਆਪਾਂ ਮਾਰਕਿੰਗ ਕਰਾਂਗੇ, ਨਿਸ਼ਾਨੀ ਲਾ ਲਾਂਗੇ। ਇਹਨਾਂ ਨੂੰ ਆਪਸ ਦੇ ਵਿੱਚ ਮਿਲਾ ਦਾਂਗੇ ਆਪਾਂ। ਜਿਹੜਾ ਆਪਣਾ ਕਮਰ ਵਾਲਾ ਮਾਰਕ ਹੈ ਉਹਨੂੰ ਤੇ ਨਾਲ ਹਿੱਪ ਵਾਲੇ ਮਾਰਕ ਨੂੰ ਸਕੇਲ ਦੀ ਮਦਦ ਦੇ ਨਾਲ ਆਪਾਂ ਜੋੜ ਦਾਂਗੇ ਆਪਸ 'ਚ। ਤੇ ਹੁਣ ਆਪਾਂ ਛਾਤੀ ਵਾਲੇ ਮਾਰਕ ਤੋਂ ਕਮਰ ਵਾਲੇ ਮਾਰਕ ਤੱਕ ਜਿਹੜੀ ਮਾਰਕਿੰਗ ਕਰਾਂਗੇ। ਉੱਪਰੋਂ ਲੱਗ ਜਾਵੇ। ਹੁਣ ਆਪਾਂ ਕੁੜਤੀ ਦੀ ਲੰਬਾਈ ਦੀ ਜਿਹੜੀ ਮਾਰਕਿੰਗ ਹੈਗੀ ਉਹ ਕਰਾਂਗੇ। ਨੀਚੇ ਫੋਲਡ ਆਪਾਂ ਕਿੰਨਾ ਕਰਨਾ ਹੈਗਾ। 40 ਇੰਚ ਇਹਨਾਂ ਦੀ ਜਿਹੜੀ ਕੁੜਤੀ ਹੈਗੀ ਉਹ ਤਿਆਰ ਹੈਗੀ। 40 ਦੇ ਵਿੱਚ ਆਪਾਂ 1.5 ਇੰਚ ਉੱਪਰ ਜਿਹੜਾ ਆਪਣਾ ਕਾਟਾਂ 'ਚ ਤੇ ਸਲਾਈਆਂ 'ਚ ਆਇਆ ਉਹ ਐਡ ਕਰ ਦਾਂਗੇ। 41.5 ਤੇ ਆਪਾਂ ਮਾਰਕਿੰਗ ਕਰਾਂਗੇ। ਨੀਚੇ ਆਪਣਾ ਫੋਲਡਿੰਗ ਲਈ ਜਿਹੜਾ ਤਰਪਾਈ ਦੀ ਫੋਲਡਿੰਗ ਕਰਾਂਗੇ, ਉਹ ਕੱਪੜਾ ਆਪਣਾ ਬਚ ਜਾਊਗਾ। ਹੁਣ ਆਪਾਂ ਜਿਹੜੀ ਫਿਟਿੰਗ ਵਾਲੀ ਆਪਣੀ ਸਿਲਾਈ ਹੈਗੀ, ਉਹਦੀ ਮਾਰਕਿੰਗ ਤੋਂ 2-2 ਇੰਚ ਕੱਪੜਾ ਛੱਡਾਂਗੇ ਬਾਹਰ ਤੇ ਮਾਰਕਿੰਗ ਕਰ ਲਾਂਗੇ ਆਪਾਂ। 2-2 ਇੰਚ ਕੱਪੜਾ ਆਪਾਂ ਛੱਡ ਕੇ ਬਾਕੀ ਦੇ ਆਪਾਂ ਕਟਿੰਗ ਕਰ ਦਾਂਗੇ। ਹੁਣ ਆਪਾਂ ਬੈਕ ਔਰ ਫਰੰਟ ਵਾਲੇ ਪੀਸ ਜਿਹੜੇ ਹੈਗੇ ਨੇ ਦੋਨੋਂ, ਇਹਨਾਂ ਨੂੰ ਦੋਨਾਂ ਨੂੰ ਅਲੱਗ ਕਰ ਲਾਂਗੇ। ਬਿਲਕੁਲ ਧਿਆਨ ਦੇ ਨਾਲ ਆਪਾਂ ਨੇ ਦੋਏ ਕੱਪੜਿਆਂ ਨੂੰ ਇੱਕੋ ਜਿਹੇ ਰੱਖ ਕੇ ਕਟਿੰਗ ਕਰਦੇ ਜਾਣਾ। ਦੋਏ ਪੀਸਾਂ ਨੂੰ ਅਲੱਗ ਕਰ ਲਿਆ। ਹੁਣ ਆਪਾਂ ਇਹਦੀ ਕਟਿੰਗ ਕਰ ਲਾਂਗੇ ਜਿਹੜੀ ਆਪਾਂ ਮਾਰਕਿੰਗ ਕੀਤੀ ਸੀਗੀ। 2-2 ਇੰਚ ਕੱਪੜਾ ਛੱਡਦੇ ਹੋਏ ਧਿਆਨ ਰੱਖਣਾ ਤੁਸੀਂ, ਫੇਰ ਕਟਿੰਗ ਕਰਨੀ ਹੈਗੀ। ਹੁਣ ਸਿਰਫ ਜਿਹੜੀ ਬੈਕ ਵਾਲੀ ਮਾਰਕਿੰਗ ਆਪਾਂ ਕੀਤੀ ਸੀ ਉੱਤੇ ਉਹਨੂੰ ਕੱਟਣਾ ਹੈ, ਜਿਹੜੀ ਬੈਕ ਵਾਲੇ ਪੱਲੇ ਦੀ ਆਪਾਂ ਮਾਰਕਿੰਗ ਕੀਤੀ ਹੈਗੀ। ਉਸ ਤੋਂ ਬਾਅਦ ਆਪਾਂ ਫਰੰਟ ਵਾਲੇ ਦੀਆਂ ਕਾਟਾਂ ਜਿਹੜੀਆਂ ਬਾਅਦ ਚ ਪਾਵਾਂਗੇ। ਹੁਣ ਆਪਾਂ ਫਰੰਟ ਵਾਲੀ ਜਿਹੜੀ ਹੈਗੀ ਹੈ, ਫਰੰਟ ਵਾਲੀ ਜਿਹੜੀ ਆਪਾਂ ਮਾਰਕਿੰਗ ਕੀਤੀ ਹੋਈ ਹੈਗੀ, ਉਹਨੂੰ ਕਟਿੰਗ ਕਰ ਲਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਅਗਲੇ ਪਾਸੇ ਦੇ ਵਿੱਚ ਕਾਟ ਪਾਉਨੇ ਆਂਗੇ, ਉਹ ਕਾਟ ਪਾਵਾਂਗੇ, ਮਾਰਕਿੰਗ ਜਿਹੜੀ ਆਪਾਂ ਕੀਤੀ ਹੋਈ ਹੈਗੀ। ਇਸ ਤੋਂ ਬਾਅਦ ਉੱਪਰ ਜਿਹੜਾ ਮੈਂ ਤੁਹਾਨੂੰ ਕਿਹਾ ਸੀ ਮੈਂ ਬਾਅਦ ਦੇ ਵਿੱਚ ਦੱਸੂਗੀ, ਉਹੀ ਕਾਟ ਆ ਗਈ ਤਾਂ ਕਿ ਕੁੜਤੀ ਪਿੱਛੇ ਨੂੰ ਨਾ ਜਾਵੇ। ਇਸ ਕਰਕੇ ਆਪਾਂ ਅੱਧਾ ਇੰਚ ਕਟਿੰਗ ਕਰ ਰਹੇ ਹਾਂਗੇ, ਕੱਟ ਕਰ ਲਾਂਗੇ ਆਪਾਂ ਫਰੰਟ ਵਾਲੀ ਸਾਈਡ ਨੂੰ। ਕੱਟ ਲਾ ਲਾਂਗੇ ਤਾਂ ਕਿ ਗਲੇ ਬਣਾਉਣ ਵੇਲੇ ਆਪਾਂ ਨੂੰ ਆਸਾਨੀ ਰਹੇ ਦੋਏ ਕੱਪੜਿਆਂ ਦਾ ਵਿਚਾਲਾ ਕਰਕੇ।
ਧੰਨਵਾਦ ਜੀ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ। ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆ ਰਹੀ ਹੈਗੀ ਤਾਂ ਵੀਡੀਓ ਨੂੰ ਲਾਈਕ ਕਰੋ, ਅੱਗੇ ਦੋਸਤਾਂ ਨਾਲ ਸ਼ੇਅਰ ਕਰ ਸਕਦੇ ਹੋ ਤੁਸੀਂ, ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਤੁਸੀਂ ਆਲ ਤੇ ਸੈੱਟ ਕਰ ਦਿਆ ਕਰੋ ਤਾਂ ਕਿ ਮੇਰੀ ਆਉਣ ਵਾਲੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਜਾਣ। ਮਿਲਾਂਗੇ ਜੀ ਆਪਾਂ ਅਗਲੀ ਵੀਡੀਓ ਦੇ ਵਿੱਚ। ਮੈਂ ਹੋਰ ਕੋਈ ਵੀਡੀਓ ਲੈ ਕੇ ਆਉਂਗੀ ਜਿਹੜੀਆਂ ਤੁਹਾਡੇ ਕੰਮ ਆਉਣ ਵਾਲੀਆਂ ਵੀਡੀਓਜ਼ ਨੇ। ਧੰਨਵਾਦ ਤੁਹਾਡਾ ਮੇਰੀ ਵੀਡੀਓ ਨੂੰ ਦੇਖਣ ਲਈ।